ਅਨ ਸਾਡੇ ਬਹੁਤ ਹੀ ਸਤਿਕਾਰਯੋਗ ਸਰਪੰਚ ਸਾਹਿਬ ਬਿੱਤੂ ਜੀ ਪਿੰਡ ਪੰਜ ਕਰਾਈਆਂ ਹਵਾਲਾ ਇਹ ਸਾਫਕਾ ਸਰਪੰਚ ਆ ਪਹਿਲਾਂ ਵੀ ਇਹ ਅਕਾਲੀ ਦਲ ਦੇ ਵਿੱਚ ਸੀ ਤੇ ਜਦੋਂ ਇੱਥੇ ਹਲਕੇ ਦੀ ਚੇਂਜ ਹੋਣ ਦੇ ਕਾਰਨ ਇਹ ਬੀਜੇਪੀ ਚ ਚਲੇ ਗਈ ਸੀ ਸਾਰੇ ਤੇ ਇਹਨਾਂ ਦਾ ਬਹੁਤ ਵੱਡਾ ਇੱਕ ਟੀਮ ਹੈ ਇਹਨਾਂ ਦੀ ਜਿਹੜੀ ਅੱਜ ਸਾਰੇ ਆਪਣੇ ਨਗਰ ਦੇ ਸਾਥੀਆਂ ਨਾਲ ਲੈ ਕੇ ਤੇ ਸਾਰੇ ਅੱਜ ਸ਼ਰੋਣੀ ਅਕਾਲੀ ਦਲ 'ਚ ਘਰ ਵਾਪਸੀ ਕੀਤੀ ਇਹਨਾਂ ਇਹਨਾਂ ਦੇ ਆਉਣ ਨਾਲ ਸਾਨੂੰ ਬਹੁਤ ਵੱਡਾ ਅੱਜ ਹੰਗਾਰਾ ਮਿਲਿਆ ਜਿਹੜਾ ਅਕਾਲੀ ਦਲ ਪਾਰਟੀ ਜਿਹੜੀ ਹੋਰ ਮਜ਼ਬੂਤ ਹੋਈ ਆ ਸਾਡੀ ਪਹਿਲਾਂ ਵੀ ਉੱਥੇ ਰਾਣੇ ਵੀਰ ਹੋਣੀ ਬਾਬਾ ਜੀ ਤੇ ਸਾਰੀ ਇਹਨਾਂ ਦੀ ਟੀਮ ਜਿਨ੍ਹਾਂ ਨੇ ਸਾਰਿਆਂ ਨੇ ਰਲ ਮਿਲ ਕੇ ਹੁਣ ਇਕੱਠੇ ਚੱਲਣ ਦਾ ਅੱਜ ਸਾਥ ਦਿੱਤਾ ਆ ਜਿਹਦੇ ਨਾਲ ਬਹੁਤ ਵੱਡਾ ਅੱਜ ਬਲ ਜਿਹੜਾ ਸ਼੍ਰੋਮਣੀ ਅਕਾਲੀ ਦਲ ਨੂੰ ਮਿਲਿਆ ਕਿਉਂਕਿ ਜਿਹੜਾ ਭਾਜਪਾ ਦਾ ਮੇਨ ਇਹੀ ਇੱਥੇ ਇਹਨਾਂ ਪਿੰਡਾਂ 'ਚ ਜਿਹੜਾ ਵੇਖਦੇ ਸੀ ਸਾਡਾ ਵੀਰ ਸਾਫਕਾ ਸਰਪੰਚ ਬਹੁਤ ਮਿਹਨਤੀ ਤੇ ਬਹੁਤ ਵਧੀਆ ਇਨਸਾਨ ਆ ਇਹਦੇ ਆਉਣਾ ਅੱਜ ਸ਼੍ਰੋਮਣੀ ਅਕਾਲੀ ਦਲ ਨੂੰ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰਸ਼ਾਸਨ ਦੇ ਵਿੱਚ ਵੀ ਬਹੁਤ ਵੱਡਾ ਹੰਗਾਰਾ ਮਿਲਿਆ ਮੈਂ ਇਹਨਾਂ ਦਾ ਧੰਨਵਾਦ ਕਰਦਾ ਕਿ ਆਪਣੀ ਪਾਰਟੀ ਵੱਲੋਂ ਇਹਨਾਂ ਨੂੰ ਜੀ ਆਇਆਂ ਆਖਦਾ ਕਿ ਇਹਨਾਂ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਘਰ ਵਾਪਸੀ ਕਰਕੇ ਪਾਰਟੀ ਨੂੰ ਬੜਾ ਵੱਡਾ ਮਾਣ ਬਖਸ਼ਿਆ ਤੇ ਤਗੜੇ ਹੋ ਕੇ ਆਸ ਕਰਦਾ ਕਿ ਤਗੜੇ ਹੋ ਕੇ ਅਕਾਲੀ ਦਲ ਦਾ ਜਿਹੜਾ ਅੱਗੇ ਨਾਲੋਂ ਦਿਨ ਦੁੱਖਣੀ ਰਾਤ ਚੁਕਣੀ ਮਿਹਨਤ ਕਰਨਗੇ ਹਾਂ ਸਤਨਾਮ ਸਿੰਘ ਜੀ ਸਤਨਾਮ ਜੀ ਅੱਜ ਪਾਰਟੀ ਜੁਆਇਨਿੰਗ ਕੀਤੀ ਕਾਲੀ ਦਲ ਕੀ ਕਹਾਂ ਜਵਾਂਗੇ ਹਾਂਜੀ ਅਸੀਂ ਕਹਿੰਦੇ ਆ ਵੀ ਜੋ ਸਰਦਾਰ ਸ਼ਕਤੀ ਸ਼ਕੀਰ ਸਿੰਘ ਬਾਦਲ ਜੀ ਨੇ ਸਾਡਾ ਪੀਰ ਤੱਕ ਬਹੁਤ ਪਬਲਿਕ ਦੀ ਸੇਵਾ ਕੀਤੀ ਹੈ ਅਸੀਂ ਉਹਨਾਂ ਦੇ ਪ੍ਰਭਾਵ ਤੋਂ ਹੋ ਕੇ ਤੇ ਅਸੀਂ ਘਰ ਕਾਲੀ ਦਲ ਚ ਵਾਪਸੀ ਕੀਤੀ ਅਸੀਂ ਹੋਰ ਵੀ ਕਰਨਾ ਹੈਗਾ ਕੋਈ ਨਹੀਂ ਕੋਈ ਕਰਨੀ ਜੀ ਕਿੰਨੀ ਕਿ ਮਦਦ ਹੋਏਗੀ ਬਲਾਕ ਸੰਮਤੀ ਜੁਣਾ ਆ ਗਏ ਨੇ ਜੀ ਨਹੀਂ ਬਲਾਕ ਸੰਮਤੀ ਸੇ ਆਪਾਂ ਇਹਨਾਂ ਨੂੰ ਸੀਟ ਜਿੱਤ ਕੇ ਦਾਂਗੇ ਆਪਣੇ ਹਾਂਜੀ ਜਿੰਨਾਂ ਅੱਜ ਬੰਦੇ ਸ਼ਾਮਲ ਹੋਏ ਜੀ ਬਹੁਤ ਅੱਜ ਖੁਸ਼ੀ ਦੀ ਗੱਲ ਹੈ ਕਿਉਂਕਿ ਇਹ ਮੇਰੇ ਬ੍ਰਦਰ ਨੇ ਅੱਜ ਇਹ ਨਹੀਂ ਖੁਸ਼ੀ ਹੋਈ ਹੈ ਕਿ ਅਸੀਂ ਇੱਕ ਪਲੇਟਫਾਰਮ ਤੇ ਖੜੇ ਹੋਏ ਆ ਅਸੀਂ ਹੁਣ ਮੋਢੇ ਨਾਲ ਮੋਢਾ ਜੋੜ ਕੇ ਅਕਾਲੀ ਦਲ ਨੂੰ ਤਗੜਿਆ ਕਰਨ ਚ ਦਿਨ ਰਾਤ ਇੱਕ ਕਰਾਂਗੇ ਬਾਕੀ ਜਿਹੜੀ ਵੀ ਕੋਈ ਮਤਲਬ ਕਿ ਸਾਨੂੰ ਅੱਜ ਹੋਰ ਇਦੋਂ ਵੱਧ ਖੁਸ਼ੀ ਕਿਤੇ ਨਹੀਂ ਹੋਣੀ ਜਿੰਨੀ ਅੱਜ ਸਾਨੂੰ ਕੋਈ ਖੁਸ਼ੀ ਇਕੱਠੇ ਹੋ ਕੇ ਹੋਈ ਹੈ ਕਿਉਂਕਿ ਇਹ ਕਾਲੀ ਦਲ ਦੇ ਹੀ ਰਹੇ ਨੇ ਸ਼ੁਰੂ ਤੋਂ ਤੇ ਕਾਲੀ ਦਲ ਵਿੱਚ ਹੀ ਰਹਿਣਾ ਹੈ ਇਸ ਕਰਕੇ ਅੱਜ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ ਆਉਣ ਵਾਲੀ ਇਲੈਕਸ਼ਨ ਜਿਹੜੀ ਹੈ ਦਿਨ ਰਾਤ ਮਿਹਨਤ ਕਰਕੇ ਇਹਨਾਂ ਨੂੰ ਦਿਤਾਵਾਂਗੇ ਜੀ i